ਮੁਰਦਾਬਾਦ ਜੀ ਸੈਂਟਰ ਦੀ ਭਾਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਫਰਾਂ ਨੂੰ ਕੋਈ ਨਾ ਕੰਮ ਮੁਰਦਾਬਾਦ ਸਤਲੁਜ ਰਾਵੀ ਬਿਆਸ ਦਾ ਪਾਣੀ ਹੈ ਪੰਜਾਬ ਦਾ ਜਰੀ ਹੈ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਸਤਲੁਜ ਰਾਵੀ ਬਿਆਸ ਦਾ ਪਾਣੀ ਹੈ ਪੰਜਾਬ ਦਾ ਬੰਦ ਕਰੋ ਬੰਦ ਕਰੋ ਬੰਦ ਕਰੋ ਜ਼ਮੀਨ ਦੇ ਹੱਕਾਂ ਤੇ ਹਮਲਾ ਕਰਨਾ ਜੀ ਸਰ ਖੰਜੀ ਸਰ ਕੀ ਚਾਹਣਾ ਚਾਹਦੇ ਅੱਜ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਜਾਈ ਹਿੰਦ ਕੇਂਦਰ ਵਿੱਚ ਚਾਹੇ ਉਹ ਕਾਂਗਰਸੀ ਸਰਕਾਰ ਸੀਗੀ ਪਹਿਲਾਂ ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ ਜਿਹੜੀ ਵੀ ਕੇਂਦਰ ਸਰਕਾਰ ਰਹੀ ਉਹ ਪੰਜਾਬ ਦੇ ਹੱਕਾਂ 'ਤੇ ਡਾਕਾ ਮਾਰ ਰਿਆ ਪੰਜਾਬ ਨਾਲ ਨੇ ਮਤਲਬਈ ਮਾਂ ਵਾਲਾ ਸਲੋਕ ਕੀਤਾ ਹੈ ਉਹ ਤਾਂ ਹੱਦੀ ਟੁੱਪ ਗਈ ਉਹ ਸਾਡੇ ਕੋਲ ਇਹ ਪਾਣੀ ਹੈ ਨਹੀਂ ਫालतू ਦੇ ਨੂੰ ਪਾਣੀ ਹੈ ਨਹੀਂ ਸਾਡੇ ਮਾਨਤਾਪਾ ਸਾਬ੍ਹ ਸੀਐਮ ਸਾਹਿਬ ਵੀ ਕਹਿ ਚੁੱਕੇ ਆ ਕਿ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਦੇਣ ਨੂੰ ਜਿੰਨੂੰ ਨਹੀਂ ਹੈਗਾ ਸਾਡਾ ਖੇਤੀ ਪ੍ਰਧਾਨ ਸੂਬਾ ਸਾਡੇ ਜੀਵਨ ਦਾ ਨੂੰ ਪਾਣੀ ਦੀ ਖੁੱਲ੍ਹ ਲੋੜ ਹੈ ਅਸੀਂ ਪਾਣੀ ਸਾਡੇ ਕੋਲ ਫालतू ਹੈ ਨਹੀਂ ਤੇ ਬੀਬੀਐਮਬੀ ਨੂੰ ਕੇਂਦਰ ਦੀ ਬੀਜੇਪੀ ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਕਹਿ ਕੇ ਤੇ ਪਾਣੀ ਸ਼ੁਰੂਆਤ ਦਾ ਹਰਾਣੇ ਨਹੀਂ ਅਸੀਂ ਇਹ ਮੰਨ ਕਰਦੇ ਹਾਂ ਕਿ ਪਾਣੀ ਇਵੇਂ ਜੇ ਬੰਦ ਹੋਣਾ ਚਾਹੀਦਾ ਕਿਉਂਕਿ ਸਾਡੇ ਕੋਲ ਪਾਣੀ ਫालतू ਹੋਵੇ ਤਾਂ ਦੇਨ ਨੂੰ ਕੋਈ ਡਰ ਨਹੀਂ ਹੋਰ ਸਾਡੇ ਕੋਲੇ ਆਪਣੇ ਖੇਤ ਤਾਂ ਸਾਡੇ ਸੁੱਕੇ ਪਏ ਆ ਤੇ ਪੰਜਾਬ ਦੇ ਹੱਥਾਂ ਦੇ ਡਾਕਾ ਜੋ ਬੀਜੇਪੀ ਸਰਕਾਰ ਹੈ ਕੇਂਦਰ ਦੀ ਸਰਕਾਰ ਮਾਲ ਆ ਰਹੀ ਹੈ ਉਹਨੂੰ ਉਹਦੇ ਰੋਸ ਤੇ ਚੱਲਦੇ ਆ ਸਾਰੇ ਇਕੱਠੇ ਹੋਏ ਆ ਪਰ ਅਸੀਂ ਮੰਗ ਕਰਦੇ ਆ ਕਿ ਕੇਂਦਰ ਦੀ ਸਰਕਾਰ ਮੋਦੀ ਸਰਕਾਰ ਨੇ ਜੋ ਪਾਣੀ ਛਡਾਇਆ ਬੀਬੀਆਂ ਵੀ ਕਹਿ ਰਹੇ ਕਿ ਹਰਾਨੇ ਲਈ ਉਹ ਇਮੀਡੀਏਟਲੀ ਬੰਦ ਹੋਣਾ ਚਾਹੀਦਾ ਜਿਹੜੇ ਬੀਜੇਪੀ ਧੱਕਾ ਕਰ ਰਹੇ ਕਹਿੰਦੇ ਆਵਾ ਵੀ ਪਾਣੀ ਬਦਲ ਕੇ ਕਹੀਏ ਪਰ ਧੱਕਾ ਕਰਦੇ ਪਾਣੀ ਲੈ ਕੇ ਕੀ ਕਹਿਣਾ ਚਾਹੁੰਦੇ ਧੱਕਾ ਕਿ ਅਸੀਂ ਤੇ ਕਹਿ ਰਹੇ ਪਾਣੀ ਸਭ ਕੋ ਫालतू ਹੈ ਹੀ ਨਹੀਂ ਕਹਤਾ ਤਾਂ ਕਹੀ ਜੀ ਅਸੀਂ ਪਾਣੀ ਦਈਏ ਅਸੀਂ ਪੰਜਾਬ ਦੇ ਕਦੀ ਰਾਖੀ ਕਰ ਰਹੇ ਆ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਮਾਨ ਸਾਹਿਬ ਨੇ ਬੜਾ ਕਲੀਅਰ ਕੱਟ ਕੇ ਆ ਕਿ ਇੱਕ ਬੂੰਦ ਵੀ ਸਾਡੇ ਕੋਲ ਪਾਣੀ ਫालतू ਨਹੀਂ ਹੈਗਾ ਸਾਡੇ ਆਪਣੇ ਖੇਤ ਸੁੱਕੇ ਪਏ ਆ ਸਾਡਾ ਇਹ ਉਲਟਾ ਜੀਜੇਪੀ ਨੇ ਸੈਂਟਰ ਸਰਕਾਰ ਨੇ ਬੀਟਪੀਐਮਪੀ ਦੇ ਪ੍ਰੈਸਡੈਂਟਸ ਕਰਕੇ ਹਰਿਆਣਾ ਨੂੰ ਪਾਣੀ ਦਵਾਇਆ ਥੈਂਕ ਯੂ ਵੈਰੀ ਮਚ ਜਰਮੀਦ ਬਿੱਟੂ ਜੀ ਕਹਿ ਰਹੇ ਨੇ ਕਿ